Punjab university ਵਿੱਚ ਵਿਦਿਆਰਥਣਾਂ ਨੂੰ ਇੱਕ ਸਮੈਸਟਰ ਦੇ ਵਿੱਚ 4 ਮਹੀਨਾਵਾਰ ਛੁੱਟੀਆਂ ਮਿਲਣਗੀਆਂ। ਰਿਪੋਰਟ ਅਨੁਸਾਰ ਇਸ ਤਹਿਤ ਲੜਕੀਆਂ ਇੱਕ ਮਹੀਨਾਵਾਰ ਛੁੱਟੀ ਲੈ ਸਕਣਗੀਆਂ। ਇਸ ਦੀ ਮਨਜ਼ੂਰੀ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਦਿੱਤੀ ਹੈ। ਇਸ ਸੰਬੰਧੀ ਜਾਰੀ ਨੋਟੀਫਿਕੇਸ਼ਨ ਅਨੁਸਾਰ ਇਹ ਛੁੱਟੀ ਸੈਸ਼ਨ 2024 ਤੋਂ 25 ਤੱਕ ਦਿੱਤੀ ਜਾਵੇਗੀ। ਲੜਕੀਆਂ ਇੱਕ ਸਾਲ ਦੇ ਸੈਸ਼ਨ ਯਾਨੀ ਦੋ ਸਮੈਸਟਰਾਂ ਦੇ ਵਿੱਚ ਕੁੱਲ 8 ਛੁੱਟੀਆਂ ਲੈਣ ਦੇ ਯੋਗ ਹੋਣਗੀਆਂ। ਇਸ ਤਹਿਤ 15 ਦਿਨਾਂ ਦੇ ਅਧਿਆਪਨ ਕੈਲੰਡਰ ਦੇ ਵਿੱਚ ਵਿਦਿਆਰਥਣਾਂ ਹਰ ਮਹੀਨੇ ਇੱਕ ਦਿਨ ਦੀ ਛੁੱਟੀ ਲੈ ਸਕਣਗੀਆਂ। ਦਰਅਸਲ ਯੂਨੀਵਰਸਿਟੀ ਵੱਲੋਂ ਨੋਟੀਫਿਕੇਸ਼ਨ ਵਿੱਚ ਇਹ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਪ੍ਰੀਖਿਆ ਦੇ ਦਿਨਾਂ ਵਿੱਚ ਲੜਕੀਆਂ ਨੂੰ ਇਹ ਛੁੱਟੀ ਨਹੀਂ ਮਿਲੇਗੀ। ਇਹ ਛੁੱਟੀ ਚੇਅਰਪਰਸਨ ਅਤੇ ਡਾਇਰੈਕਟਰ ਵੱਲੋਂ ਦਿੱਤੀ ਜਾਵੇਗੀ। ਛੁੱਟੀ ਲੈਣ ਲਈ ਵਿਦਿਆਰਥੀ ਵੱਲੋਂ ਸਵੈ ਪ੍ਰਮਾਣਿਤ ਕਰਨਾ ਲਾਜ਼ਮੀ ਹੈ। Bureau report, Daily Post Punjabi. Punjab university ਵਿੱਚ ਵਿਦਿਆਰਥਣਾਂ ਨੂੰ ਇੱਕ ਸਮੈਸਟਰ ਦੇ ਵਿੱਚ 4 ਮਹੀਨਾਵਾਰ ਛੁੱਟੀਆਂ ਮਿਲਣਗੀਆਂ। ਰਿਪੋਰਟ ਅਨੁਸਾਰ ਇਸ ਤਹਿਤ ਲੜਕੀਆਂ ਇੱਕ ਮਹੀਨਾਵਾਰ ਛੁੱਟੀ ਲੈ ਸਕਣਗੀਆਂ। ਇਸ ਦੀ ਮਨਜ਼ੂਰੀ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਦਿੱਤੀ ਹੈ। ਇਸ ਸੰਬੰਧੀ ਜਾਰੀ ਨੋਟੀਫਿਕੇਸ਼ਨ ਅਨੁਸਾਰ ਇਹ ਛੁੱਟੀ ਸੈਸ਼ਨ 2024 ਤੋਂ 25 ਤੱਕ ਦਿੱਤੀ ਜਾਵੇਗੀ। ਲੜਕੀਆਂ ਇੱਕ ਸਾਲ ਦੇ ਸੈਸ਼ਨ ਯਾਨੀ ਦੋ ਸਮੈਸਟਰਾਂ ਦੇ ਵਿੱਚ ਕੁੱਲ 8 ਛੁੱਟੀਆਂ ਲੈਣ ਦੇ ਯੋਗ ਹੋਣਗੀਆਂ। ਇਸ ਤਹਿਤ 15 ਦਿਨਾਂ ਦੇ ਅਧਿਆਪਨ ਕੈਲੰਡਰ ਦੇ ਵਿੱਚ ਵਿਦਿਆਰਥਣਾਂ ਹਰ ਮਹੀਨੇ ਇੱਕ ਦਿਨ ਦੀ ਛੁੱਟੀ ਲੈ ਸਕਣਗੀਆਂ। ਦਰਅਸਲ ਯੂਨੀਵਰਸਿਟੀ ਵੱਲੋਂ ਨੋਟੀਫਿਕੇਸ਼ਨ ਵਿੱਚ ਇਹ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਪ੍ਰੀਖਿਆ ਦੇ ਦਿਨਾਂ ਵਿੱਚ ਲੜਕੀਆਂ ਨੂੰ ਇਹ ਛੁੱਟੀ ਨਹੀਂ ਮਿਲੇਗੀ। ਇਹ ਛੁੱਟੀ ਚੇਅਰਪਰਸਨ ਅਤੇ ਡਾਇਰੈਕਟਰ ਵੱਲੋਂ ਦਿੱਤੀ ਜਾਵੇਗੀ। ਛੁੱਟੀ ਲੈਣ ਲਈ ਵਿਦਿਆਰਥੀ ਵੱਲੋਂ ਸਵੈ ਪ੍ਰਮਾਣਿਤ ਕਰਨਾ ਲਾਜ਼ਮੀ ਹੈ। Bureau report, Daily Post Punjabi. Punjab university ਵਿੱਚ ਵਿਦਿਆਰਥਣਾਂ ਨੂੰ ਇੱਕ ਸਮੈਸਟਰ ਦੇ ਵਿੱਚ 4 ਮਹੀਨਾਵਾਰ ਛੁੱਟੀਆਂ ਮਿਲਣਗੀਆਂ। ਰਿਪੋਰਟ ਅਨੁਸਾਰ ਇਸ ਤਹਿਤ ਲੜਕੀਆਂ ਇੱਕ ਮਹੀਨਾਵਾਰ ਛੁੱਟੀ ਲੈ ਸਕਣਗੀਆਂ। ਇਸ ਦੀ ਮਨਜ਼ੂਰੀ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਦਿੱਤੀ ਹੈ। ਇਸ ਸੰਬੰਧੀ ਜਾਰੀ ਨੋਟੀਫਿਕੇਸ਼ਨ ਅਨੁਸਾਰ ਇਹ ਛੁੱਟੀ ਸੈਸ਼ਨ 2024 ਤੋਂ 25 ਤੱਕ ਦਿੱਤੀ ਜਾਵੇਗੀ। ਲੜਕੀਆਂ ਇੱਕ ਸਾਲ ਦੇ ਸੈਸ਼ਨ ਯਾਨੀ ਦੋ ਸਮੈਸਟਰਾਂ ਦੇ ਵਿੱਚ ਕੁੱਲ 8 ਛੁੱਟੀਆਂ ਲੈਣ ਦੇ ਯੋਗ ਹੋਣਗੀਆਂ। ਇਸ ਤਹਿਤ 15 ਦਿਨਾਂ ਦੇ ਅਧਿਆਪਨ ਕੈਲੰਡਰ ਦੇ ਵਿੱਚ ਵਿਦਿਆਰਥਣਾਂ ਹਰ ਮਹੀਨੇ ਇੱਕ ਦਿਨ ਦੀ ਛੁੱਟੀ ਲੈ ਸਕਣਗੀਆਂ। ਦਰਅਸਲ ਯੂਨੀਵਰਸਿਟੀ ਵੱਲੋਂ ਨੋਟੀਫਿਕੇਸ਼ਨ ਵਿੱਚ ਇਹ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਪ੍ਰੀਖਿਆ ਦੇ ਦਿਨਾਂ ਵਿੱਚ ਲੜਕੀਆਂ ਨੂੰ ਇਹ ਛੁੱਟੀ ਨਹੀਂ ਮਿਲੇਗੀ। ਇਹ ਛੁੱਟੀ ਚੇਅਰਪਰਸਨ ਅਤੇ ਡਾਇਰੈਕਟਰ ਵੱਲੋਂ ਦਿੱਤੀ ਜਾਵੇਗੀ। ਛੁੱਟੀ ਲੈਣ ਲਈ ਵਿਦਿਆਰਥੀ ਵੱਲੋਂ ਸਵੈ ਪ੍ਰਮਾਣਿਤ ਕਰਨਾ ਲਾਜ਼ਮੀ ਹੈ। Bureau report, Daily Post Punjabi.